Hello and welcome guys, ਕੀ ਹਾਲ ਚਾਲ ਆ ਬਾਬੇ? ਠੀਕ ਠਾਕ ਹੋ? ਸਿਹਤਾਂ ਕਾਇਮ ਹੈ? Welcome ਹੈ ਤੁਹਾਡਾ ਆਪਣੇ YouTube channel Meet and Preet Vlogs ਤੇ। ਤੇ ਲੱਗਿਆ ਬਾਬੇ ਵਲੌਗ ਦੀ ਸਟਾਰਟਿੰਗ ਕਰਨ। ਅੱਜ ਥੋੜੇ ਦਿਨ ਤੋਂ ਮੈਂ ਵੀ ਕੁਝ ਬਿਮਾਰ ਚੱਲਦਾ ਪਿਆ ਸੀ, ਮਤਲਬ ਸਾਰੇ ਜਣੇ ਇੱਕ ਨਾ ਇਹ ਮੌਸਮ ਹੀ ਇਹੋ ਜਿਹਾ ਹੋਇਆ ਪਿਆ, ਜਾਂ ਤਾਂ ਸੁਣਨਾ ਚਾਹੇ ਕਿ ਇੱਕ viral ਚੱਲਦਾ ਪਿਆ ਕਿ ਬੰਦਾ ਯਾਰ ਬੁਖਾਰ ਹੈ ਨਾ ਤੇ ਖੰਘ, ਜ਼ੁਕਾਮ, ਬੁਖਾਰ ਇਹ ਚੱਲੀ ਜਾ ਰਿਹਾ, ਰੈਗੂਲਰਲੀ ਚੱਲ ਰਿਹਾ। ਚੱਲਦੇ ਚੱਲਦੇ ਕੀ ਹੁੰਦਾ ਕਿ ਆਪਣੀ ਜਿਹੜੀ ਸਿਹਤ ਆ ਉਹ ਯਾਰ ਬਾਬੇ ਐਂ ਹੁੰਦਾ ਕਿ ਸਿਹਤ ਡਾਊਨ ਹੋਣੀ ਸ਼ੁਰੂ ਹੋ ਜਾਂਦੀ ਆ, ਵੀ ਸਰੀਰ 'ਚ ਜਾਨ ਨਹੀਂ ਰਹਿੰਦੀ। ਅੱਛਾ ਜੀ, ਕੁਛ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਬੈੱਡ 'ਤੇ ਬੰਦਾ ਪਿਆ ਰਹੇ, ਜਿਵੇਂ ਕਹਿੰਦੇ ਨੇ ਬੰਦਾ ਢਿੱਲਾ ਢਿੱਲਾ ਹੋ ਜਾਂਦਾ, ਉਹ ਕੰਮ ਹੋਇਆ ਪਿਆ। ਤੇ ਅੱਜ ਅਸੀਂ ਬੈਠੇ ਬੈਠੇ, ਮੈਂ ਵੀ ਮੈਂ ਖੁਦ ਬਿਮਾਰ ਚੱਲਦਾ ਵੀ, ਡੈਡੀ ਵੀ ਬਿਮਾਰ ਆ, ਮੀਤ ਵੀ ਬਿਮਾਰ ਸੀ, ਮੰਮੀ ਵੀ ਥੋੜ੍ਹੇ ਉਲਝੇ ਹੋਏ ਨੇ, ਇੱਦਾਂ ਕਰਕੇ ਨਾ ਮਤਲਬ ਸਾਰਾ ਟੱਬਰ ਹੀ ਮੁੱਧਾ ਜਿਹਾ ਹੋ ਕੇ ਪਿਆ ਵੀ ਕੁਛ ਨਹੀਂ ਪਤਾ ਲੱਗ ਰਿਹਾ, ਮਤਲਬ ਸਰੀਰ 'ਚ ਜਾਨ ਜਿਹੀ ਨਹੀਂ ਰਹੀ, ਦਵਾਈਆਂ ਖਾ ਖਾ ਬੁਰਾ ਹਾਲ ਹੋਇਆ ਪਿਆ। ਤੇ ਅਸੀਂ ਅੱਜ ਬੈਠੇ ਬੈਠੇ ਸੋਚ ਰਹੇ ਸੀ ਵੀ ਕੋਈ ਇਹੋ ਚੀਜ਼ ਬਣਾ ਕੇ ਖਾਈ ਜਾਵੇ ਜਿਹਦੇ ਨਾਲ ਮਤਲਬ ਇਹ ਕਿ ਆਪਣੇ ਸਰੀਰ ਨੂੰ ਜਿਹੜਾ ਇਮਿਊਨਿਟੀ ਸਿਸਟਮ ਆ ਉਹ ਥੋੜ੍ਹਾ ਜਿਹਾ ਮਜ਼ਬੂਤ ਹੋਵੇ, ਇਮਿਊਨਿਟੀ ਸਿਸਟਮ ਵਧੇ, ਤਾਂ ਕਿ ਜਿਹੜੇ ਆਪਣੇ ਸਰੀਰ 'ਚ ਜਿਹੜੀ ਕਮਜ਼ੋਰੀ ਆ ਰਹੀ ਹੈ, ਵੀਕਨੈਸ ਆ ਰਹੀ ਹੈ, ਇਹਨੂੰ ਆਪਾਂ ਕੰਟਰੋਲ ਕਰੀਏ। ਹੁਣ ਕੰਟਰੋਲ ਕਰਨ ਲਈ ਦੇਖਿਆ ਜਾਵੇ, ਹੁਣ ਜਿਵੇਂ ਗੁੜ ਹੁੰਦਾ, ਗੁੜ ਆਪਾਂ ਖਾਂਦੇ ਹਾਂ, ਇੱਕ ਤਾਂ ਗੁੜ ਨਾਲ ਕੀ ਹੁੰਦਾ ਕਿ ਜਿਹੜਾ ਆਪਣਾ ਪਾਚਨ ਤੰਤਰ ਆ ਉਹ ਸਾਰਾ ਕੁਝ ਸੈੱਟ ਰਹਿੰਦਾ ਤੇ ਆਪਣੇ ਜਿਹੜੇ ਸਰੀਰ ਦਾ ਇਮਿਊਨਿਟੀ ਸਿਸਟਮ ਵੀ ਵਧਾਉਂਦਾ, ਬਾਕੀ ਹੋਰ ਢਿੱਡ ਦੀਆਂ ਬਿਮਾਰੀਆਂ ਵੀ ਸਹੀ ਕਰਦਾ ਤੇ ਆਪਾਂ ਨੂੰ ਇੱਕ ਮਤਲਬ ਊਰਜਾ, ਐਨਰਜੀ ਕਹਿੰਦੇ ਨੇ ਆਪਾਂ, ਐਨਰਜੀ ਐਨਰਜੀ ਮਿਲਦੀ ਆ। ਇਹੋ ਚੀਜ਼ਾਂ ਖਾਓ ਤੇ ਜਿਹੜੀ ਦੇਸੀ ਖੁਰਾਕ ਹੁੰਦੀ ਆ ਇਹਦੇ ਨਾਲ ਹੀ ਮਤਲਬ ਐਨਰਜੀ ਮਿਲਦੀ ਆ ਬੰਦੇ ਨੂੰ। ਤੇ ਅੱਜ ਅਸੀਂ ਨਾ ਇੱਕ ਚੀਜ਼ ਸੋਚ ਰਹੇ ਸੀ ਬੈਠੇ ਬੈਠੇ ਕਿ ਗੁੜ ਤੇ ਚਣੇ ਦੀ ਨਾ ਮਤਲਬ ਜਿਹੜੇ ਭੁੱਜੇ ਹੋਏ ਛੋਲੇ ਹੁੰਦੇ ਨੇ ਮਤਲਬ ਆਪਾਂ ਉਹਦੀ ਇੱਕ ਬਰਫੀ ਤਿਆਰ ਕਰਨੀ ਆ, ਤਿਆਰ ਕਰਾਂਗੇ। ਤੇ ਉਹ ਆਪਾਂ ਮਤਲਬ ਜਿਵੇਂ ਰਾਤ ਨੂੰ ਰੋਟੀ ਰੂਟੀ ਖਾ ਲਈ, ਸਾਨੂੰ ਆਦਤ ਆ ਕਿ ਅਸੀਂ ਰੋਟੀ ਖਾਣ ਤੋਂ ਬਾਅਦ ਅਸੀਂ ਮਿੱਠਾ ਖਾਂਦੇ ਹਾਂ, ਨਾਲ ਇੱਕ ਇੱਕ ਗਲਾਸ ਦੁੱਧ ਦਾ ਲਵਾਂਗੇ ਹਲਕਾ ਹਲਕਾ, ਕਿਉਂਕਿ ਜਿਹੜੀ ਇਹ ਇਮਿਊਨਿਟੀ ਸਿਸਟਮ ਆ ਨਾ ਇਹਨੂੰ ਆਪਾਂ ਨੂੰ ਸਟਰੋਂਗ ਕਰਨਾ ਪੈਣਾ। ਜੇ ਆਪਣੇ ਇਮਿਊਨਿਟੀ ਸਿਸਟਮ ਤ ਤਕੜਾ ਹੋਊਗਾ, ਮਜਾਲ ਨਹੀਂ ਬਾਬੇ ਕਿ ਆਪਣਾ ਸਰੀਰ ਢਿੱਲਾ ਹੋਵੇ, ਆਪਾਂ ਨੂੰ ਥਕਾਵਟ ਮਹਿਸੂਸ ਹੋਵੇ ਜਾਂ ਆਪਣਾ ਵੀਕਨੈਸ ਜਿਹਨੂੰ ਕਹਿੰਦੇ ਵੀਕਨੈਸ ਨਹੀਂ ਮਹਿਸੂਸ ਹੋਊਗੀ। ਤੇ ਨਾਲ ਇੱਕ ਦੁੱਧ ਲਓ ਗਲਾਸ, ਦੁੱਧ ਦਾ ਗਲਾਸ ਲਓ, ਇੱਕ ਦੋ ਪੀਸ ਛੋਲੇ ਤੇ ਜਿਹੜਾ ਗੁੜ ਦੀ ਆਪਾਂ ਬਰਫੀ ਬਣਾਉਣੀ ਆ ਉਹ ਖਾਓ ਤੇ ਮਜਾਲ ਆ ਕਿ ਯਾਰ ਤੁਹਾਡੇ ਵੀਕਨੈਸ ਕਦੇ ਫੀਲ ਹੋਵੇ। ਤੇ ਆਪਾਂ ਅੱਜ ਉਹੀ ਬਣਾਉਣ ਚੱਲੇ ਹਾਂ, ਤੁਹਾਨੂੰ ਰੈਸਪੀ ਸਾਰੀ ਦਿਖਾਵਾਂਗੇ ਤੇ ਆਪਣੇ ਆਪਣੇ ਘਰੇ ਜ਼ਰੂਰ ਬਣਾਇਓ ਜਿੰਨਾ ਕੁ ਟਾਈਮ ਮਤਲਬ ਹੈਗਾ। ਅੱਗੇ ਹੁਣ ਸਰਦੀ ਆ ਜਾਣੀ ਆ, ਕਿਉਂਕਿ ਸਰਦੀ 'ਚ ਬੰਦੇ ਨੂੰ ਠੰਡ ਫੀਲ ਹੁੰਦੀ ਹੈ, ਇਹ ਚੀਜ਼ਾਂ ਖਾਓ। ਇੱਕ ਇਹਦੇ ਨਾਲ ਖੂਨ ਬਹੁਤ ਵੱਧਦਾ ਬਾਬੇ, ਖੂਨ ਵੱਧਦਾ, ਢਿੱਡ ਦੀ ਕੋਈ ਬਿਮਾਰੀ ਨਹੀਂ ਲੱਗਦੀ। ਛੋਲਿਆਂ ਦੇ ਤਾਂ ਇੰਨੇ ਗੁਣਕਾਰੀ ਆ ਵੀ ਗੱਲ ਛੱਡ ਦਿਓ ਯਾਰ, ਕਦੇ ਵੀ ਤੁਹਾਨੂੰ ਮਤਲਬ ਵੀਕਨੈਸ ਫੀਲ ਹੋਣੋਂ ਹਟ ਜੂਗੀ। ਤੇ ਅੱਗੇ ਤੁਹਾਨੂੰ ਰੈਸਪੀ ਦਿਖਾਉਂਦੇ ਹਾਂ, ਸਾਰੀ ਸ਼ੇਅਰ ਕਰਾਂਗੇ, ਧਿਆਨ ਨਾਲ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਲੱਗਦੀ। ਜੇ ਵੀਡੀਓ ਇਨਫੋਰਮੇਸ਼ਨ ਹੁੰਦੀ ਆ ਤਾਂ ਹੀ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਕਿਉਂਕਿ ਜੋ ਚੀਜ਼ ਪਹਿਲਾਂ ਸਾਡੇ ਨਾਲ ਹੋ ਜਾਂਦੀ ਆ ਜਾਂ ਅਸੀਂ ਉਹ ਚੀਜ਼ ਟਰਾਈ ਕਰਦੇ ਕਿ ਹਾਂ ਸਾਨੂੰ ਇਹ ਚੀਜ਼ ਲਈ ਬੈਸਟ ਰਹੂਗੀ, ਹੁਣ ਸਾਨੂੰ ਆਹ ਚੀਜ਼ ਸਾਡੇ ਲਈ ਬੈਸਟ ਲੱਗਦੀ ਪਈ ਆ ਤਾਂ ਅਸੀਂ ਇਹ ਵੀਡੀਓ ਬਣਾ ਰਹੇ ਹਾਂ, ਹੁਣ ਤੁਹਾਡੇ ਲਈ ਇਹ ਵੀਡੀਓ ਬਣਾ ਰਹੇ ਹਾਂ ਹੁਣ ਦੁਬਾਰੇ, ਕਿਉਂਕਿ ਵੀ ਆਹ ਚੀਜ਼ ਖਾਓਗੇ ਤੁਸੀਂ ਵੀ ਤਾਂ ਵੀ ਤੁਸੀਂ ਵੀ ਤੰਦਰੁਸਤ ਰਹੋਗੇ। ਤੇ ਮਿਲਦੇ ਹਾਂ ਆਪਾਂ, ਚੱਲਦੇ ਹਾਂ ਹੁਣ ਅੱਗੇ ਕਿਚਨ 'ਚ, ਦੇਖਦੇ ਹਾਂ ਕਿਵੇਂ ਕਿਵੇਂ ਬਣਾਉਣੇ ਆ। ਮੰਮੀ ਤੇ ਮੀ ਦੋ ਜਣੇ ਲੱਗੀਆਂ ਨੇ, ਹੁਣ ਦੇਖਦੇ ਹਾਂ ਆਪਾਂ ਇਹਨਾਂ ਨੂੰ ਫੋਲੋ ਕਰਦੇ ਹਾਂ। ਚਲੋ ਲੋ ਵੀ ਮਿੱਤਰੋ, ਆਪਾਂ ਆ ਗਏ ਰਸੋਈ 'ਚ। ਤੇ ਜਿਹੜਾ ਮਤਲਬ ਤੁਹਾਨੂੰ ਮੈਂ ਦੱਸੀ ਆ ਕਿ ਆਪਾਂ ਬਰਫੀ ਜਿਹੜੀ ਬਣਾਉਣੀ ਆ ਮਤਲਬ ਤਾਕਤ ਵਾਸਤੇ, ਆਪਣੇ ਇਮਿਊਨਿਟੀ ਸਿਸਟਮ ਵਾਸਤੇ। ਤੇ ਛੋਲੇ ਲਏ ਨੇ ਬਾਬਿਓ ਭੁੰਨੇ ਹੋਏ, ਇਹਦੇ ਉੱਪਰੋਂ ਜਿਹੜਾ ਛਿੱਲਕ ਸੀ ਉਹ ਸਾਰਾ ਉਤਾਰਤਾ ਤਾਰਨ ਤੋਂ ਬਾਅਦ ਅਤੇ ਦੂਜੀ ਚੀਜ਼ ਹੈਗੀ ਆ ਬਾਬੇ ਉਹ ਮਖਾਣੇ, ਜਿਹੜੀ ਕਿ ਆਪਣੀ ਆਪਣੇ ਸਿਹਤ ਵਾਸਤੇ ਬਹੁਤ ਜ਼ਿਆਦਾ ਗੁਣਕਾਰੀ ਨੇ। ਤੁਹਾਨੂੰ ਪਤਾ ਲੱਗ ਜੂਗਾ ਇਹ ਆਪਣੇ ਸਰੀਰ ਲਈ ਕਿਹੋ ਜਿਹੀ ਇੱਕ ਮਤਲਬ ਵਰਦਾਨ ਹੀ ਕਹਿ ਲਓ। ਇਹ ਉਹ ਚੀਜ਼ ਆ ਜਿਹੜੀ ਸਰੀਰ 'ਚ ਆਪਣੀ ਹਰ ਇੱਕ ਕਮਜ਼ੋਰੀ ਨੂੰ ਦੂਰ ਕਰਦੀ ਆ। ਨਾਰੀਅਲ ਦਾ ਬਰਾਦਾ, ਇਹ ਵੀ ਆਪਣੀ ਸਿਹਤ ਵਾਸਤੇ ਇੱਕ ਨੰਬਰ ਚੀਜ਼ ਆ। ਅਤੇ ਬਦਾਮ ਆਪਾਂ ਛੋਟੇ ਛੋਟੇ ਬਰੀਕ ਬਰੀਕ ਕੱਟ ਲਏ, ਨਾਲ ਯੂਜ਼ ਕਰਾਂਗੇ ਆਪਾਂ ਦੇਸੀ ਘੀ। ਇਹ ਪੰਜ ਚੀਜ਼ਾਂ ਨੇ, ਪੰਜਾਂ ਚੀਜ਼ਾਂ ਤੋਂ ਇਹ ਚੀਜ਼ ਇਹੋ ਜਿਹੀ ਤਿਆਰ ਕਰਨੀ ਆ ਕਿ ਬਸ ਗੱਲਬਾਤ ਐਂਡ ਹੋ ਜਾਣੀ ਆ, ਆਪਣੇ ਸਰੀਰ ਦੀ ਜਿਹੜੀ ਵੀਕਨੈਸ ਆ ਸਾਰੀ ਕਲੀਅਰ ਹੋ ਜਾਣੀ ਆ। ਇੱਕ ਚੀਜ਼ ਹੋਰ ਆ, ਜਿਹੜਾ ਮਤਲਬ ਇੱਕ ਇਹ ਆਪਣੇ ਮਖਾਣੇ ਹੁੰਦੇ ਨੇ, ਇਹ ਨਿਰਾ ਹੀ ਕੈਲਸ਼ੀਅਮ ਦਾ ਘਰ ਆ। ਕੈਲਸ਼ੀਅਮ ਆਪਣੀ ਹੱਡੀਆਂ ਨੂੰ ਮਜ਼ਬੂਤ ਕਰਦਾ। ਆਪਣੇ ਸਰੀਰ 'ਚ ਜਦੋਂ ਕੈਲਸ਼ੀਅਮ ਦੀ ਘਾਟ ਹੁੰਦੀ ਹੈ ਨਾ, ਤਾਂ ਆਪਣੇ ਹੱਡ ਪੈਰ ਗੋਡੇ ਇਹ ਤਾਂ ਦੁਖਦੇ ਨੇ। ਜਦੋਂ ਆਪਣੀ ਇਹ ਚੀਜ਼ਾਂ ਆਪਾਂ ਯੂਜ਼ ਕਰਕੇ ਕੋਈ ਚੀਜ਼ ਬਣਾ ਲਓ, ਹਾਂ ਸਿੱਧੇ ਨਹੀਂ ਖਾ ਸਕਦੇ, ਰੋਸਟ ਕਰੋ। ਕਈ ਬੰਦੇ ਨੂੰ ਕੀ ਆਦਤ ਹੁੰਦੀ ਹੈ ਕਿ ਨਮਕ ਪਾ ਕੇ ਉੱਦਾਂ ਮਤਲਬ ਭੁੰਨ ਕੇ ਮਾੜੇ ਮਾੜੇ ਖਾ ਲਏ, ਉਹ ਵੀ ਠੀਕ ਹੈ ਵਧੀਆ। ਪਰ ਆਪਾਂ ਨੂੰ ਇੱਕ ਇਹੋ ਜਿਹੀ ਚੀਜ਼ ਤਿਆਰ ਕਰ ਲੈਣੀ ਆ, ਆਪਾਂ ਵਧੀਆ ਦੁੱਧ ਨਾਲ ਖਾ ਲਿਆ ਕਰੀਏ ਅਤੇ ਆਪਣੇ ਸਰੀਰ 'ਚ ਜਿਹੜਾ ਇਮਿਊਨਿਟੀ ਸਿਸਟਮ ਵੀ ਵੱਧ ਜੇ ਅਤੇ ਆਪਣੇ ਕੈਲਸ਼ੀਅਮ ਵੀ ਪ੍ਰੋਪਰ ਮਿਲੇ, ਫਾਈਬਰ ਮਿਲੇ, ਪ੍ਰੋਟੀਨ ਦਾ ਪ੍ਰੋਟੀਨ ਛੋਲਿਆਂ ਦਾ ਘਰ ਆ। ਜਿਵੇਂ ਜਿੰਨੇ ਛੋਲੇ ਉਨਾ ਪ੍ਰੋਟੀਨ। ਬਾਬੇ ਪ੍ਰੋਟੀਨ ਇਹ ਚੀਜ਼ ਹੈ ਜੀ, ਜਿਵੇਂ ਛੋਲੇ ਤੁਸੀਂ ਖਾ ਲਏ, ਬੰਦੇ ਵੇਟ ਲੋਸ ਕਰਨ ਲਈ ਸਭ ਤੋਂ ਜ਼ਿਆਦਾ ਛੋਲੇ ਯੂਜ਼ ਕਿਉਂ ਕਰਦੇ ਨੇ? ਕਿਉਂਕਿ ਇੱਕ ਵਾਰ ਛੋਲੇ ਖਾ ਲਏ, ਇਹਨਾਂ 'ਚ ਪ੍ਰੋਟੀਨ ਜ਼ਿਆਦਾ ਹੁੰਦੀ, ਬੰਦੇ ਨੂੰ ਭੁੱਖ ਹੀ ਨਹੀਂ ਲੱਗਦੀ ਛੇਤੀ ਛੇਤੀ। ਇਹ ਕਾਰਨ ਹੁੰਦਾ ਬਾਬੇ ਛੋਲੇ ਦਾ, ਠੀਕ ਆ।
ਸਾਡੇ ਇਹ ਮਖਾਣੇ ਨੇ, ਜਦੋਂ ਮਤਲਬ ਸਾਡੀ ਏਜ ਫਿਫਟੀ ਪਲੱਸ ਜਾਂ ਸਿਕਸਟੀ ਤੱਕ ਪਹੁੰਚ ਜਾਂਦੀ ਆ, ਉਦੋਂ ਮਤਲਬ ਜਿਹੜੇ ਲੇਡੀਜ਼ ਜਾਂ ਜੈਂਟਸ ਨੇ ਉਹਨਾਂ 'ਚ ਸਭ ਤੋਂ ਜ਼ਿਆਦਾ ਕੈਲਸ਼ੀਅਮ ਦੀ ਕਮੀ ਹੋ ਜਾਂਦੀ ਹੈ। ਮਤਲਬ ਜਿਹੜੇ ਮਖਾਣੇ ਨੇ, ਜੇ ਆਪਾਂ ਇਹ ਚਾਹ ਨਾਲ ਲੈ ਸਕਦੇ ਹਾਂ, ਜਿੱਦਾਂ ਵੀ ਆਪਾਂ ਨੂੰ, ਜਿਹਨਾਂ ਨੇ ਸਨੀ ਨੇ ਦੱਸਿਆ ਹੀ ਹੈ ਤੁਹਾਨੂੰ ਪਹਿਲਾਂ ਕਿ ਆਪਾਂ ਟੇਸਟ ਦੇ ਅਕੋਰਡਿੰਗ ਚਾਹੇ ਗੁੜ ਪਾ ਕੇ ਲੈ ਲਓ, ਨਮਕ ਪਾ ਕੇ ਲੈ ਲਓ, ਵੀ ਆਪਣੀ ਏਜ, ਉਹ ਏਜ ਆਪਣੀ ਇਹੋ ਜਿਹੀ ਹੁੰਦੀ ਹੈ, ਉਹਦੇ 'ਚ ਆਪਾਂ ਨੂੰ ਪ੍ਰੋਟੀਨ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ। ਇਸ ਕਰਕੇ ਵੀ ਆਪਾਂ ਨੂੰ ਪ੍ਰੋਟੀਨ ਤੋਂ ਭਰਪੂਰ ਚੀਜ਼ਾਂ ਲੈਣੀਆਂ ਚਾਹੀਦੀਆਂ ਨੇ। ਇਸ ਕਰਕੇ ਮਤਲਬ ਇਹ ਚੀਜ਼ ਬਹੁਤ ਬੈਸਟ ਆ ਉਹ ਉਹ ਏਜ ਲਈ, ਮਤਲਬ ਜਿਨ੍ਹਾਂ ਦੀ ਜ਼ਿਆਦਾ ਸਿਕਸਟੀ ਪਲੱਸ ਹੋ ਜਾਂਦੀ ਹੈ ਏਜ, ਤੇ ਉਹ ਆਹ ਚੀਜ਼ ਸਭ ਤੋਂ ਜ਼ਿਆਦਾ ਯੂਜ਼ ਕਰਨ ਆਪਣੀ ਬੋਡੀ ਲਈ।
ਬਾਕੀ ਹਾਂ ਤੁਹਾਡੀ ਗੱਲ ਵੀ ਸਹੀ ਆ। ਬਾਕੀ ਕੰਪਲਸਰੀ ਨਹੀਂ ਕਿ ਵੱਧ ਏਜ ਵਾਲੇ, ਹੁਣ ਤੋਂ ਵੀ ਤੁਸੀਂ ਖਾਓਗੇ ਤਾਂ ਵੀ ਤੁਹਾਡੇ ਕੈਲਸ਼ੀਅਮ ਬਾਬੇ, ਜੇ ਆਪਾਂ ਅੱਜ ਦੀ ਡੇਟ 'ਚ ਆਪਣੀ ਸਿਹਤ ਲਈ ਇਹੋ ਜਿਹੀਆਂ ਚੀਜ਼ਾਂ ਖਾਵਾਂਗੇ ਤਾਂ ਅੱਗੇ ਆ ਕੇ ਆਪਾਂ ਨੂੰ ਕੋਈ ਦਿੱਕਤ ਨਹੀਂ ਆਊਗੀ, ਠੀਕ ਆ। ਅਤੇ ਮਿਲਦੇ ਹਾਂ ਹੁਣ, ਕਰਦੇ ਹਾਂ ਰੈਸਪੀ ਸਟਾਰਟ, ਬਾਕੀ ਦੇਖੀ ਜਾਇਓ ਫਿਰ। ਆਪਾਂ ਗੈਸ ਦੀ ਫਲੇਮ ਔਨ 'ਤੇ ਰੱਖਦੇ।
ਸਭ ਤੋਂ ਪਹਿਲਾਂ ਰੱਖਤੀ ਆਪਾਂ ਕੜਾਈ।
ਠੀਕ ਹੈ ਜੀ। ਅਤੇ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਿੰਦੇ ਹਾਂ, ਇਹਦੇ ਵਿੱਚ ਮਿੱਤਰੋ ਆਪਾਂ ਇੱਕ ਚੀਜ਼ ਐਡ ਹੋਰ ਕਰ ਰਹੇ ਹਾਂ ਜਿਹੜੀ ਮਤਲਬ ਬਹੁਤ ਵਧੀਆ ਚੀਜ਼ ਆ, ਤੁਸੀਂ ਦੇਖੀ ਚੱਲਿਓ ਅੱਗੇ।
ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਪਾਉਂਗੇ ਕੜਾਈ ਦੇ ਵਿੱਚ,
ਲਓ ਜੀ, ਮਖਾਣੇ ਮਿੱਤਰੋ ਐਡ ਕਰਤੇ, ਇਹਨਾਂ ਨੂੰ ਆਪਾਂ ਪਾਵਾਂਗੇ ਭੁੰਨ ਥੋੜ੍ਹੇ ਥੋੜ੍ਹੇ, ਜਿਵੇਂ ਆਪਾਂ ਕਹਿ ਦਿੰਦੇ ਰੋਸਟ ਕਰਨੇ ਆ, ਥੋੜ੍ਹੇ ਜਿਵੇਂ ਰੋਸਟ ਕਰਾਂਗੇ ਇਹਨਾਂ ਨੂੰ ਮਿੱਤਰੋ।
ਭੁੰਨਾਂਗੇ ਥੋੜ੍ਹੇ ਜਿਹੇ ਆਪਾਂ ਇਹਨਾਂ ਨੂੰ।
ਬਾਕੀ ਤੁਸੀਂ ਦੇਖੀ ਚੱਲੋ, ਹੁਣ ਆਪਾਂ ਆਪਣੇ ਜਿਹੜੇ ਮਖਾਣੇ ਨੇ ਇਹਨਾਂ ਨੂੰ ਭੁੰਨ ਰਹੇ ਹਾਂ, ਰੋਸਟ ਕਰੀ ਜਾਂਦੇ ਹਾਂ ਹੌਲੀ ਹੌਲੀ, ਅਤੇ ਇਹਨਾਂ ਨੂੰ ਮਤਲਬ ਹਲਕਾ ਹਲਕਾ ਬਰਾਊਨ ਕਰਦੇ ਹਾਂ ਅਤੇ ਨਾਲ ਦੀ ਨਾਲ ਇਹ ਭੁੰਨੇ ਜਾਂਦੇ ਨੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ।
ਥੋੜ੍ਹਾ ਹੀ ਟਾਈਮ ਲੱਗੂਗਾ ਬਸ ਇਹਨਾਂ ਨੂੰ।
ਬਹੁਤ ਹੀ ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਗੁਣਕਾਰੀ ਚੀਜ਼ ਹੈ ਮਿੱਤਰੋ ਇਹ।
ਕੜਾਹੀ ਸਾਡੀ ਹੋ ਗਈ ਗਰਮ,
ਅੱਜ ਦੇ ਕਾਫੀ ਲੋਕਾਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ, ਕਿਉਂਕਿ ਬਈ ਬਰਗਰ ਪੀਜ਼ਾ 'ਤੇ ਦੁਨੀਆ ਹਿੱਲ ਗਈ ਆ, ਖਾਣ ਖਾ ਖਾ ਕੇ ਲੋਕਾਂ ਦਾ ਦਿਮਾਗ ਹਿੱਲ ਗਿਆ।
ਕੈਲਸ਼ੀਅਮ ਘਟ ਗਿਆ ਬੋਡੀਆਂ 'ਚ, ਬਿਮਾਰੀਆਂ ਲੱਗ ਗਈਆਂ।
ਬਿਲਕੁਲ। ਅੱਜ ਕੇ ਹੁਣ ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦਾ ਕਿ ਅੱਜ ਕੱਲ੍ਹ ਦੀ ਜਿਹੜੀ ਨਵੀਂ ਮੰਡੀਰ ਜੀ ਹੈ ਜਾਂ ਬੱਚੇ ਨੇ ਜਾਂ ਕੁਛ ਵੀ, ਅਗਲਾ ਕਹਿ ਦਿੰਦਾ ਸਾਡੇ ਤਾਂ ਜੀ ਹੱਡ ਪੈਰ ਗੋਡੇ ਦੁਖਦੇ ਨੇ। ਬਾਈ ਗੋਡੇ ਤਾਂ ਹੀ ਦੁਖਣੇ ਨੇ ਕਿਉਂਕਿ ਜਿਹੜੀ ਕੈਲਸ਼ੀਅਮ ਵਾਲੀ ਚੀਜ਼ਾਂ ਨੇ, ਪ੍ਰੋਟੀਨ ਆ, ਫਾਈਬਰ ਆਪਾਂ ਨਹੀਂ ਲੈ ਰਹੇ, ਅਤੇ ਉਹਦੇ ਕਰਕੇ ਹੀ ਸਾਰਾ ਕੁਛ ਇਹ ਹੁੰਦਾ।
ਇਹ ਜਿਹੜੇ ਮਖਾਣੇ ਨੇ, ਜਿਵੇਂ ਸਾਡੇ ਬੱਚੇ ਨੇ, ਉਹਨਾਂ 'ਚ ਜਿਵੇਂ ਹੁਣ ਛੋਟੇ ਛੋਟੇ ਕਹਿਣਗੇ ਸਾਡੀ ਲੱਤਾਂ ਦੁਖਦੀਆਂ ਨੇ, ਬਾਹਾਂ ਦੁਖਦੀਆਂ ਨੇ, ਮਤਲਬ ਥੋੜ੍ਹਾ ਜਿਹਾ ਖੇਲਣਗੇ ਕਹਿਣਗੇ ਅਸੀਂ ਥੱਕ ਗਏ। ਉਹਨਾਂ ਨੂੰ ਜੇ ਅਸੀਂ ਇਹਨਾਂ 'ਚ ਨਮਕ ਪਾ ਕੇ ਥੋੜ੍ਹੇ ਜਿਹੇ ਰੋਸਟਡ ਕਰਕੇ ਦੇਵਾਂਗੇ ਨਾ, ਕਿ ਉਹ ਚਾਹ ਵਗੈਰਾ ਨਾਲ, ਦੁੱਧ ਵਗੈਰਾ ਨਾਲ ਲੈਣ, ਉਹ ਬਹੁਤ ਹੀ ਖੁਸ਼ ਹੋ ਕੇ ਖਾਣਗੇ ਇਹ ਮਖਾਣੇ। ਤੁਸੀਂ ਆਪਣੇ ਬੱਚਿਆਂ ਨੂੰ ਵੀ ਮਤਲਬ ਦੇ ਸਕਦੇ ਹੋ ਇਹ ਚੀਜ਼, ਉਹ ਬਹੁਤ ਖੁਸ਼ ਹੋ ਕੇ ਪੋਪਕੋਰਨ, ਜਿੱਦਾਂ ਬੱਚੇ ਪੋਪਕੋਰਨ ਖੁਸ਼ ਹੋ ਕੇ ਖਾਂਦੇ ਨੇ, ਇਹ ਪੋਪਕੋਰਨ ਵਾਂਗੂ ਹੀ ਟੇਸਟ ਆਉਂਦਾ ਇਹਨਾਂ ਦਾ,
ਬਈ ਜਵਾਕਾਂ ਨੂੰ ਤਾਂ ਜਿਵੇਂ ਤੁਸੀਂ ਲਾਉਂਗੇ ਜਵਾਕਾਂ ਨੇ ਉਵੇਂ ਉਵੇਂ ਲੱਗ ਜਾਣਾ।
ਉਵੇਂ ਹੀ ਲੱਗ ਜਾਣਾ। ਜੇ ਆਪਾਂ ਉਹਨਾਂ ਨੂੰ ਬਰਗਰ ਪੀਜ਼ਾ ਤੋਂ ਇਲਾਵਾ ਕੁਛ ਇਹੋ ਜਿਹਾ ਪ੍ਰੋਟੀਨ ਵਾਲੀਆਂ ਚੀਜ਼ਾਂ ਦਵਾਂਗੇ, ਹੁਣੀ ਤੋਂ ਉਹਨਾਂ ਦੀ ਹੈਬਿਟ ਬਣ ਜੂਗੀ। ਤੇ
ਤੋ ਆਪਣੇ ਜਿਹੜੇ ਮਖਾਣੇ ਨੇ ਰੋਸਟ ਹੋ ਚੁੱਕੇ ਨੇ ਅਤੇ ਫਾਈਨਲੀ ਆਪਾਂ ਇਹਨਾਂ ਨੂੰ ਗੈਸ ਫਲੇਮ ਬੰਦ ਕਰਤਾ ਅਤੇ ਹੁਣ ਆਪਾਂ ਲੱਗੇ ਹਾਂ ਕੱਢਣ ਇਹਨਾਂ ਨੂੰ ਥਾਲ 'ਚ। ਦੋਸਤੋ ਫਿਰ ਆਪਾਂ ਇੱਕ ਲੈ
ਫਰਾਈ ਪੈਨ ਲਿਆ, ਉਹ 'ਚ ਥੋੜ੍ਹਾ ਜਿਹਾ ਪਾਇਆ ਪਾਣੀ ਤੇ ਆਪਾਂ ਇਹਨੂੰ ਰੱਖਤਾ।
ਬਿਲਕੁਲ, ਅਤੇ ਉਸ ਤੋਂ ਬਾਅਦ ਇੱਕ ਚੀਜ਼ ਐਡ ਹੋਰ ਕਰਾਂਗੇ ਇਹਦੇ ਵਿੱਚ, ਉਹ ਹੈਗਾ ਆਪਣਾ ਬਾਬੇ ਗੁੜ। ਗੁੜ ਆਪਣੇ ਬਹੁਤ ਹੀ ਮਤਲਬ ਸਿਹਤ ਵਾਸਤੇ ਲਾਭਦਾਇਕ ਆ ਅਤੇ ਗੁੜ ਐਡ ਕਰਨ ਜਾ ਰਹੇ ਹਾਂ ਵਿੱਚ। ਗੁੜ ਵਰਕੀ ਹੈਗਾ ਸੀਗਾ, ਆਪਾਂ ਉਹਨੂੰ ਮਤਲਬ ਕੱਦੂਕਸ਼ ਕਰ ਲਿਆ ਸੀਗਾ। ਕੱਦੂਕਸ਼ ਕਰਨ ਤੋਂ ਬਾਅਦ ਆਪਾਂ ਗੁੜ ਲੱਗੇ ਐਡ ਕਰਨ ਵਿੱਚ। ਹੁਣ ਚੈੱਕ ਕਰੋ ਤੁਸੀਂ, ਗੁੜ ਆਪਾਂ ਕੱਦੂਕਸ਼ ਕਰ ਲਿਆ ਸੀਗਾ, ਵਿੱਚ ਆਪਾਂ ਗੁੜ ਐਡ ਕਰ ਰਹੇ ਹਾਂ। ਅਤੇ ਬਾਬੇ ਗੁੜ ਖਾਣ ਨਾਲ ਬੰਦੇ ਦਾ ਖੂਨ ਵੀ ਵੱਧਦਾ, ਠੀਕ ਹੈ ਜੀ, ਅਤੇ ਪੇਟ ਦੀ ਕਾਫੀ ਬਿਮਾਰੀ ਜਿਹੜੀ ਬੰਦੇ ਦੀ ਦੂਰ ਹੁੰਦੀਆਂ ਨੇ। ਦੋਸਤੋ ਜਿਹੜਾ ਮਤਲਬ ਆਪਾਂ ਗੁੜ ਵਿੱਚ ਐਡ ਕੀਤਾ, ਇਹਦੀ ਆਪਾਂ ਪ੍ਰੋਪਰ ਚਾਹਣੀ ਨਹੀਂ ਬਣਾਉਣੀ ਹੈਗੀ, ਜਸਟ ਆਪਾਂ ਇੱਕ ਗਰਮ ਪਾਣੀ ਦੇ ਵਿੱਚ ਗੁੜ ਨੂੰ ਮੈਲਟ ਕਰਨਾ। ਮੈਲਟ ਹੋਣ ਤੋਂ ਬਾਅਦ ਆਪਾਂ ਨਾਲ ਦੀ ਨਾਲ ਫਲੇਮ ਆਪਣੀ ਬੰਦ ਕਰ ਦਾਂਗੇ। ਅਤੇ ਤੁਸੀਂ ਵੀ ਯਾਦ ਰੱਖਿਓ, ਇਹਦੀ ਚਾਹਣੀ ਨਹੀਂ ਬਣਾਉਣੀ ਹੈਗੀ, ਆਪਾਂ ਜਸਟ ਗੁੜ ਜਿਹੜਾ ਆਪਣਾ ਗੁੜ ਆ ਉਹਨੂੰ ਮੈਲਟ ਹੀ ਕਰਨਾ। ਬਾਕੀ ਇੱਧਰ ਤਿਆਰੀ ਆ, ਜਿਹੜੇ ਆਪਣੇ ਮਖਾਣੇ ਸੀਗੇ ਇਹਨਾਂ ਨੂੰ ਆਪਾਂ ਨੂੰ ਲੱਗਿਆ ਰੋਸਟ ਕਰਨ। ਰੋਸਟ ਕਰ ਲਿਆ ਸੀਗਾ, ਸੋਰੀ। ਆਪਾਂ ਇਹਨਾਂ ਨੂੰ ਹੁਣ ਪੀਸਾਂਗੇ। ਪਹਿਲਾਂ ਮਖਾਣਿਆਂ ਤੋਂ ਪਹਿਲਾਂ ਆਪਾਂ ਆਪਣੇ ਜਿਹੜੇ ਚਣੇ ਸੀਗੇ ਭੁੱਜੇ ਹੋਏ, ਉਹਨਾਂ ਨੂੰ ਆਪਾਂ ਮਿਕਸੀ ਦੇ ਜਾਰ 'ਚ ਪਾ ਕੇ ਗ੍ਰਾਈਂਡ ਕਰ ਲਿਆ, ਉਹਦਾ ਪਾਊਡਰ ਆਪਾਂ ਬਣਾ ਲਿਆ। ਅਤੇ ਹੁਣ ਇਸ ਤੋਂ ਬਾਅਦ ਵਾਰੀ ਆਪਣੇ ਜਿਹੜੇ ਰੋਸਟ ਕੀਤੇ ਹੋਏ ਮਖਾਣੇ ਨੇ, ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ ਮਿਕਸੀ ਦੇ ਜਾਰ 'ਚ ਆਪਾਂ ਐਡ ਕਰ ਲਿਆ ਇਹਨਾਂ ਨੂੰ। ਅਤੇ ਇਸ ਸਾਈਡ ਆਪਣਾ ਦੇਖੀ ਜਾਓ ਤੁਸੀਂ, ਆਪਣਾ ਜਿਹੜਾ ਗੁੜ ਹੈ ਉਹਦੀ ਚਾਹਣੀ ਨਹੀਂ ਬਣਾਉਣੀ, ਆਪਾਂ ਜਸਟ ਉਹਨੂੰ ਮੈਲਟ ਕਰਨਾ। ਅਤੇ ਮੈਲਟ ਹੋ ਰਿਹਾ ਨਾ, ਹੋ ਗਿਆ ਨਾ।
ਹੋ ਗਿਆ ਮੈਲਟ, ਹੋ ਗਿਆ ਸਾਰਾ ਬਸ।
ਇਹ ਆਪਣਾ ਰੋਸਟ ਕੀਤਾ ਸੀਗਾ, ਉਹਨੂੰ ਆਪਾਂ ਪਿਕਸ ਆਪਾਂ ਮਿਕਸੀ 'ਚ ਮਿਕਸ ਕਰ ਲਿਆ ਸੀਗਾ ਸਾਰਾ।
ਹਾਂਜੀ,
ਅਤੇ ਮਖਾਣੇ ਵਾਲਾ ਵੀ ਦੋਨਾਂ ਨੂੰ ਆਪਾਂ ਇੱਕ ਇੱਕ ਹੀ ਬੋਲ 'ਚ ਮਿਕਸ ਕਰ ਲੈਣਾ ਦੋਨਾਂ ਨੂੰ, ਠੀਕ ਹੈ ਜੀ, ਕਿਉਂਕਿ ਐਡ ਤਾਂ ਹੋਣਾ ਹੀ ਹੈ, ਫਿਰ ਦੁਬਾਰਾ ਐਡ ਕਰਾਂਗੇ, ਤਾਂ ਆਪਾਂ ਪਹਿਲੇ ਮਿਕਸ ਕਰ ਲੈਣਾ ਨੂੰ। ਅਤੇ ਗੁੜ ਵੀ ਆਪਣਾ ਮੈਲਟ ਹੋ ਚੁੱਕਿਆ ਪ੍ਰੋ। ਅਤੇ ਹੁਣ ਇਸ ਤੋਂ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਪ੍ਰੋਸੈਸ। ਅਤੇ ਆਪਾਂ ਆਪਣਾ ਜਿਹੜੇ ਕਾਜੂ ਬਦਾਮ ਹੁਣ ਆਪਾਂ ਇਹਨਾਂ ਨੂੰ ਚੱਲੇ ਹਾਂ ਗ੍ਰਾਈਂਡ ਕਰਨ।
ਬਾਕੀ ਖਲਾਰਾ ਪਿਆ ਪਿਆ ਮਿੱਤਰੋ, ਇਗਨੋਰ ਕਰਿਓ।
ਬਦਾਮ ਦਾ ਜਿਹੜਾ ਅਸੀਂ ਪਾਊਡਰ ਬਣਾ ਲਿਆ ਮਿਕਸੀ 'ਚ, ਦੇਖੋ ਹੋ ਗਿਆ ਫਾਈਨ। ਰੱਖ ਦਿੰਦੇ ਹਾਂ ਇਹਨੂੰ, ਅਸੀਂ ਐਡ ਕਰਾਂਗੇ।
ਤੇ ਇਸ ਤੋਂ ਬਾਅਦ ਮਿੱਤਰੋ ਜਿਹੜਾ ਨੈਕਸਟ ਸਟੈਪ ਹੋਣ ਜਾ ਰਿਹਾ, ਆਪਾਂ ਕਰ ਰਹੇ ਹਾਂ ਦੁਬਾਰਾ ਤੋਂ ਆਪਣੀ ਗੈਸ ਫਲੇਮ ਔਨ ਤੇ ਰੱਖਾਂਗੇ ਕੜਾਹੀ। ਇੱਕ ਚੀਜ਼ ਹੋਰ ਦੱਸ ਦੇਣਾ, ਜਿਹੜੀ ਅੱਜ ਇਹ ਬਣਦੀ ਪਈ ਆ ਆਪਣੀ ਗੁੜ ਚਨੇ ਵਾਲੀ ਬਰਫੀ, ਇਹ ਸਪੈਸ਼ਲੀ ਮੇਰੇ ਕਰਕੇ ਬਣਦੀ ਪਈ ਆ ਤੇ ਇਹਦੇ ਵਿੱਚ ਇੱਕ ਇਹੋ ਜਿਹੀ ਚੀਜ਼ ਐਡ ਹੋਣ ਜਾ ਰਹੀ ਹੈ ਜਿਹੜੀ ਕਿ ਆਪਾਂ ਮਤਲਬ ਜੇ ਚਾਹ 'ਚ ਪਾ ਕੇ ਵੀ ਪੀ ਸਕਦੇ ਹਾਂ, ਬਟ ਬਟ ਉਹ ਸਪੈਸ਼ਲੀ ਮੈਂ ਚੀਜ਼ ਇਹ 'ਚ ਐਡ ਕਰਵਾਈ ਆ, ਤੁਸੀਂ ਉਹ ਵੀ ਦੇਖਿਓ ਹੁਣ ਅੱਗੇ, ਕਿਉਂਕਿ ਮੈਨੂੰ ਖੰਘ ਜ਼ੁਕਾਮ ਕਾਫੀ ਦਿਨ ਤੋਂ ਹਟ ਨਹੀਂ ਰਿਹਾ ਰੈਗੂਲਰਲੀ। ਤੇ ਸਭ ਤੋਂ ਪਹਿਲਾਂ ਐਡ ਕਰ ਰਹੇ ਆਪਾਂ ਦੋ ਚਮਚ ਦੇਸੀ ਘੀ।
ਦੋ ਚਮਚ ਦੇਸੀ ਘੀ ਦੇ।
ਲਓ ਜੀ, ਦੇਸੀ ਘੀ ਆਪਣਾ ਹੋ ਗਿਆ ਐਡ, ਆਪਣਾ ਘੀ ਹੋ ਗਿਆ ਮੈਲਟ। ਤੇ ਉਸ ਤੋਂ ਬਾਅਦ ਇਹ ਚਮਚ ਆਪਾਂ ਇੱਕ ਐਡ ਕਰਨ ਜਾ ਰਹੇ ਹਾਂ ਸੁੰਡ ਦਾ। ਸੁੰਡ ਬੱਬਿਓ, ਤੇ ਮਤਲਬ ਇਹ ਮੈਂ ਸਪੈਸ਼ਲੀ ਆਪਣੇ ਕਰਕੇ ਐਡ ਕਰਵਾਉਣਾ ਪਿਆ ਕਿਉਂਕਿ ਜਿਹੜੀ ਰੈਸਪੀ ਹੈ ਮੇਰੇ ਕਰਕੇ ਹੀ ਬਣ ਰਹੀ ਹੈ। ਤੇ ਕਿਉਂਕਿ ਸੁੰਡ ਆਪਾਂ ਚਾਹ 'ਚ ਪਾ ਕੇ ਵੀ ਪੀ ਲੈਂਦੇ ਹਾਂ ਨਾ, ਮਤਲਬ ਖੰਘ ਜ਼ੁਕਾਮ ਤੋਂ ਵਧੀਆ ਰਾਹਤ ਮਿਲ ਜਾਂਦੀ ਹੈ। ਤੇ ਉਸ ਤੋਂ ਬਾਅਦ ਹੁਣ ਆਪਾਂ ਕੀ ਕਰ ਰਹੇ ਹਾਂ ਅੱਗੇ ਅਰਮਨ?
ਇਹਨੂੰ ਇਹ ਕਾਜੂ ਬਦਾਮ ਦਾ ਪਾਊਡਰ ਹੈ। ਇਹਨਾਂ ਨੂੰ ਅਸੀਂ ਪਹਿਲਾਂ ਨਹੀਂ ਸੀ ਭੁੰਨਿਆ ਹੈਗਾ, ਇਸ ਕਰਕੇ ਹੁਣ ਇਹਨੂੰ ਅਸੀਂ ਆਪਣੇ ਦੇਸੀ ਘੀ 'ਚ ਹੁਣ ਕਰਾਂਗੇ, ਭੁੰਨਾਂਗੇ। ਇਸ ਕਰਕੇ ਹੁਣ ਇਹਨੂੰ ਪਾਊਡਰ ਬਣਾ ਕੇ ਹੁਣ ਭੁੰਨ ਲੈਣਾ ਆਪਣੇ ਘੀ ਦੇ ਵਿੱਚ।
ਹਾਂਜੀ,
ਨਹੀਂ ਤਾਂ ਕਈ ਵਾਰ ਅਸੀਂ ਡਰਾਈ ਫਰੂਟ ਨੂੰ ਪਹਿਲਾਂ ਭੁੰਨ ਲੈਂਦੇ ਹਾਂ ਨਾ, ਹੁਣ ਅਸੀਂ ਬਾਅਦ 'ਚ ਭੁੰਨ ਰਹੇ ਹਾਂ ਇਹਨੂੰ।
ਆਪਾਂ ਮਿੱਤਰੋ ਇਹਦੇ ਵਿੱਚ ਆਪਣੇ ਡਰਾਈ ਫਰੂਟ ਜਿਹੜੇ ਪੀਸੇ ਹੋਏ ਨੇ, ਕਾਜੂ ਬਦਾਮ ਜਦੋਂ ਮਿਕਸ ਕਰਤੇ, ਉਸ ਤੋਂ ਬਾਅਦ ਇਹਨੂੰ ਥੋੜ੍ਹੇ ਲਈ ਇੱਦਾਂ ਆਪਾਂ ਭੁੰਨਣਾ। ਹਲਕਾ ਜਿਹਾ ਬਰਾਊਨ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜੇ ਨੈਕਸਟ ਚੀਜ਼ ਐਡ ਕਰਾਂਗੇ, ਦੇਖਿਓ ਤੁਸੀਂ ਚੀਜ਼ ਮਾਨਾ ਆਪਾਂ ਕੀ ਐਡ ਕਰਨਾ ਵਿੱਚ ਇਹ?
ਨਾਰੀਅਲ ਦਾ ਬਰਾਦਾ ਬਰੀਕ ਪੀਸ ਜਿਹੜਾ ਹੁੰਦਾ,
ਓਕੇ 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 ਤੇ ਮਿੱਤਰੋ ਨੈਕਸਟ ਜਿਹੜਾ ਸਟੈਪ ਆ ਉਹ ਵਿੱਚ ਐਡ ਕਰ ਰਹੇ ਆਪਾਂ ਨਾਰੀਅਲ ਦਾ ਬਰਾਦਾ। ਇਹਨੂੰ ਚੰਗੀ ਤਰ੍ਹਾਂ ਆਪਾਂ
ਚੰਗੀ ਤਰ੍ਹਾਂ ਮਤਲਬ ਭੁੰਨ ਜੀ ਲਵਾਂਗੇ, ਜਿੱਦਾਂ ਜਿੰਨੇ ਕੁ ਬਦਾਮ ਭੁੰਨੇ ਨੇ ਉਨਾ ਕੁ ਇਹਨੂੰ ਅਸੀਂ ਕਰ ਲਾਂਗੇ।
ਬਿਲਕੁਲ ਬਿਲਕੁਲ। ਤੇ ਸਰਦੀਆਂ 'ਚ ਵੈਸੇ ਮੋਸਟਲੀ ਹਰ ਇੱਕ ਬੰਦੇ ਨੂੰ ਖੰਘ ਜ਼ੁਕਾਮ ਬੁਖਾਰ ਦੀ ਨੋਰਮਲੀ ਸ਼ਿਕਾਇਤ ਰਹਿ ਹੀ ਜਾਂਦੀ ਹੈ, ਤਾਂ ਇਹ ਚੀਜ਼ ਅਸੀਂ ਤੁਹਾਡੇ ਲਈ ਪਹਿਲੀ ਸਰਦੀਆਂ ਦਾ ਰਾਮਬਾਣ ਜਿਹੜਾ ਐਡ ਕਰਤਾ ਸੀ। ਹੁਣ ਆਪਾਂ ਇਹਦੇ ਵਿੱਚ ਕੀ ਪਾਵਾਂਗੇ ਹੋਰ?
ਹੁਣ ਆਪਾਂ ਪਾ ਰਹੇ ਹਾਂ ਚਨੇ ਤੇ ਜਿਹੜੇ ਮਖਾਣੇ ਸੀਗੇ, ਫੁੱਲ ਮਖਾਣੇ ਪੀਸੇ ਹੋਏ, ਇਹਨਾਂ ਦਾ ਪਾਊਡਰ ਇਹ ਆਪਾਂ ਮਿਕਸ ਕਰ ਰਹੇ ਹਾਂ ਇਹਦੇ ਵਿੱਚ ਹੁਣ।
ਅੱਛਾ, ਲਓ ਜੀ ਦੋਸਤੋ, ਜਿਹੜਾ ਆਪਾਂ ਪਹਿਲਾਂ ਟੈਕਸਚਰ ਸਾਰਾ ਤਿਆਰ ਕਰਕੇ ਰੱਖਿਆ ਸੀ, ਮਿਕਸ ਕਰਕੇ ਛੋਲਿਆਂ ਨੂੰ ਪੀਸਿਆ ਸੀ ਤੇ ਆਪਣੇ ਜਿਹੜੇ ਫੁੱਲ ਮਖਾਣੇ ਉਹ ਸੀਗੇ ਰੋਸਟ ਕੀਤੇ ਹੋਏ, ਉਸ ਤੁਹਾਨੂੰ ਐਡ ਕਰਤਾ ਚੰਗੀ ਤਰ੍ਹਾਂ ਵਿੱਚ।
ਹੁਣ ਇਹਨੂੰ ਚੰਗੀ ਤਰ੍ਹਾਂ
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ, ਤੇ ਦੇਖੀ ਚੱਲੋ, ਮਿਕਸ ਕਰ ਲਿਓ ਉਹਨਾਂ ਨੂੰ ਚੰਗੀ ਤਰ੍ਹਾਂ।
ਮਿਕਸ।
ਉਸ ਤੋਂ ਬਾਅਦ ਮਿੱਤਰੋ ਜਿਹੜਾ ਆਪਾਂ ਵਿੱਚ ਜਿਹੜਾ ਪੀਸਿਆ ਹੋਇਆ ਸੀਗਾ ਆਪਾਂ ਐਡ ਕਰ ਲਿਆ ਸੀ। ਇਸ ਤੋਂ ਬਾਅਦ ਇਹਨੂੰ ਤੁਸੀਂ ਮਾੜਾ ਚੰਗੀ ਤਰ੍ਹਾਂ ਤਰੀਕੇ ਨਾਲ ਭੁੰਨ ਲਿਓ ਤਾਂ ਕਿ ਕੁਛ ਵੀ ਕੱਚਾ ਨਾ ਰਹੇ, ਕੋਈ ਟੇਸਟ ਆਵੇ ਜਿਹੜਾ ਵਧੀਆ ਆਵੇ ਤੇ ਹਰ ਇੱਕ ਚੀਜ਼ ਚੰਗੀ ਤਰ੍ਹਾਂ ਮਿਕਸ ਹੋ ਜਾਵੇ, ਮਿਕਸ ਸਾਰੀਆਂ ਚੀਜ਼ਾਂ ਨਾਲ ਆਪਸ 'ਚ, ਤਾਂ ਕਿ ਖਾਣ ਲੱਗੇ ਜਿਹੜਾ ਇੱਕ ਟੇਸਟ ਆ ਉਹ ਵੱਖਰਾ ਹੀ ਆਵੇ ਯਾਰ। ਤੇ ਇਹਦੇ ਵਿੱਚ ਆਪਾਂ ਐਡ ਕਰ ਰਹੇ ਹਾਂ ਗੁੜ ਵਾਲਾ ਪਾਣੀ,
ਆ ਲਓ ਜੀ, ਮਿਕਸ ਕਰਤਾ ਗੁੜ ਵਾਲਾ ਪਾਣੀ ਇਹਦੇ ਵਿੱਚ, ਜਿਹੜੇ ਅਸੀਂ ਭੁੰਨ ਰਹੇ ਸੀਗੇ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨੂੰ ਆਪਾਂ ਹੁਣ।
ਜਿਹੜਾ ਆਪਾਂ ਵਿੱਚ ਮੈਲਟ ਕੀਤਾ ਹੋਇਆ ਸੀ ਉਹ ਐਡ ਕਰ ਲਿਆ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਤੁਸੀਂ ਹਿਲਾਉਣਾ। ਹਿਲਾਉਣ ਦਾ ਮਤਲਬ ਇਹ ਹੈ ਕਿ ਇਹ ਆਪਸ 'ਚ ਮਤਲਬ ਥੱਲੇ ਕੜਾਹੀ ਨਾ ਚਿਪਕੇ ਨਾ। ਤੇ ਤੁਸੀਂ ਦੇਖੀ ਜਾਇਓ ਇਹ ਤੋਂ ਅੱਗੇ ਅੱਗੇ ਬਣਦਾ ਕੀ ਆ। ਇਹੀ ਹੈ ਬਾਬੇ ਰਾਮਬਾਣ ਇੱਕ ਜਿਹੜੀ ਚੀਜ਼ ਆਪਾਂ ਬਣਾ ਰਹੇ ਹਾਂ।
ਬਸ ਇੱਦਾਂ ਕਿ ਥੋੜ੍ਹੀ ਜਿਹੀ ਮਿਹਨਤ ਆ, ਇਹਨੂੰ ਨਾਲ ਲੱਗਣ ਤੋਂ, ਕੜਾਹੀ ਦੇ ਨਾਲ ਲੱਗਣ ਤੋਂ ਇਹਨੂੰ ਹਟਾਉਣਾ ਪੈਂਦਾ, ਮਤਲਬ ਹਿਲਾਉਣਾ ਪੈਂਦਾ ਬਾਰ ਬਾਰ। ਇੱਧਰ ਇਹ ਆਪਣਾ ਮਿਕਸਚਰ ਆ, ਇਹ ਮੋਸਟਲੀ ਤਿਆਰ ਹੋ ਹੀ ਚੱਲਿਆ ਬਸ। ਅਤੇ ਉਸ ਤੋਂ ਬਾਅਦ ਨਾਲ ਦੀ ਨਾਲ ਆਪਾਂ ਇੱਧਰ ਜਿਹੜਾ ਇੱਕ ਦੇਸੀ ਘੀ ਲਿਆ ਅਤੇ ਨਾਲ ਲਿਆ ਆਪਾਂ ਥਾਲ, ਜਿਹਦੇ ਵਿੱਚ ਆਪਾਂ ਇਹਨੂੰ ਕੱਢਣਾ।
ਇਹਦੇ ਤੇ ਚੰਗੀ ਤਰ੍ਹਾਂ ਇਹਨੂੰ
ਇਹਨੂੰ ਚੰਗੀ ਤਰ੍ਹਾਂ ਦੇਸੀ ਘੀ ਲਾਵਾਂਗੇ ਕਿਉਂਕਿ ਥੱਲੇ ਚਿਪਕਣਾ ਨਹੀਂ ਚਾਹੀਦਾ ਇਹ।
ਇਸ ਕਰਕੇ ਇਹਨੂੰ ਚੰਗੀ ਤਰ੍ਹਾਂ ਲਾ ਦਾਂਗੇ ਥਾਲੀ ਦੇ ਨੀਚੇ, ਇਹਦੇ ਨਾਲ ਸਾਡੀ ਬਰਫੀ ਚਿਪਕੂਗੀ ਨਹੀਂ, ਪ੍ਰੋਪਰ ਅਸੀਂ ਪੀਸ ਕੱਟਾਂਗੇ ਤੇ ਉਤਰ ਜੂਗੀ ਆਰਾਮ ਨਾਲ।
ਅਤੇ ਬਿਲਕੁਲ, ਅਤੇ ਆਪਾਂ ਇਹਨੂੰ ਮਿੱਤਰੋ ਸਟੋਰ ਕਰਕੇ ਰੱਖਣਾ, ਆਪਾਂ ਡੇਲੀ ਨਾਈਟ 'ਚ ਦੁੱਧ ਨਾਲ ਇੱਕ ਇੱਕ ਪੀਸ ਡੇਲੀ ਖਾਇਆ ਕਰਾਂਗੇ।
ਬਸ ਦਵਾਈ ਦੀ ਤਰ੍ਹਾਂ ਲਾ ਲਓ ਤੁਸੀਂ, ਦੇਸੀ ਦਵਾਈ ਹੈ ਸਾਡੀ ਘਰ ਦੀ ਬਣਾਈ ਹੋਈ ਵਧੀਆ।
ਬਿਲਕੁਲ, ਇੱਕ ਇਹ ਦਵਾਈ ਦਵਾਈ ਬਿਲਕੁਲ। ਚਲੋ ਜੀ, ਇਹਨੂੰ ਹੁਣ ਆਪਾਂ ਕੱਢਣ ਜਾ ਰਹੇ ਹਾਂ ਥਾਲ ਦੇ ਵਿੱਚ, ਦੇਖੀ ਚੱਲੋ। ਲਓ ਜੀ ਮਿੱਤਰੋ, ਚੈੱਕ ਕਰੋ। ਕਿਉਂਕਿ ਮੈਂ ਕਾਫੀ ਦਿਨਾਂ ਤੋਂ ਯਾਰ ਰੈਗੂਲਰਲੀ ਬਿਮਾਰ ਚੱਲ ਰਿਹਾ, ਅਤੇ ਅੱਜ ਮੰਮੀ ਕਹਿੰਦੇ ਵੀ ਚੱਲ ਮੈਂ ਤੈਨੂੰ ਇੱਕ ਚੀਜ਼ ਬਣਾ ਕੇ ਦਿੰਦੀ ਹਾਂ। ਨਾਲੇ ਤਾਂ ਆਪਾਂ ਸਾਰੇ ਜਾਣੇ ਜਿਵੇਂ ਜਿਵੇਂ ਸਾਰਾ ਸਾਰੀ ਫੈਮਿਲੀ ਬਿਮਾਰ ਚੱਲਦੀ ਪਈ ਆ, ਵੀ ਆਪਾਂ ਚਲੋ ਆਪਣੀ ਸਿਹਤ ਦਾ ਵੀ ਪ੍ਰੋਪਰ ਖਿਆਲ ਰੱਖੀਏ। ਇਹਦੇ ਕਰਕੇ ਅੱਜ ਅਸੀਂ ਇਹ ਚੀਜ਼ ਬਣਾਈ ਆ, ਕਿਉਂਕਿ ਸਾਡੀ ਆਦਤ ਆ, ਅਸੀਂ ਡੇਲੀ ਰੋਟੀ ਖਾਣ ਤੋਂ ਬਾਅਦ ਅਸੀਂ ਮਿੱਠਾ ਅਤੇ ਨਾਲ ਦੁੱਧ ਖਾਂ ਪੀਂਦੇ ਹੀ ਪੀਂਦੇ ਹਾਂ, ਸਾਡੀ ਆਦਤ ਆ। ਇਸ ਕਰਕੇ ਆਪਾਂ ਸੋਚਿਆ ਮਿੱਠਾ ਖਾਣਾ ਤਾਂ ਹੈਗਾ ਹੀ, ਕਿਉਂ ਨਾ ਇੱਕ ਵਧੀਆ ਇੱਕ ਇਹੋ ਜਿਹੀ ਚੀਜ਼ ਬਣਾ ਲਈਏ ਜਿਹਦੇ ਨਾਲ ਆਪਣੇ ਸਰੀਰ ਨੂੰ ਫਾਇਦਾ ਮਿਲੇ ਅਤੇ ਨਾਲੇ ਜਿਹੜੀ ਇਮਿਊਨਿਟੀ ਸਿਸਟਮ ਆ ਉਹ ਵੀ ਸਟਰੋਂਗ ਹੋ ਜੇ, ਜਿਹਦੇ ਆਪਾਂ ਨੂੰ ਫਾਇਦੇ ਤਾਂ ਹੋਣ ਯਾਰ ਘੱਟੋ ਘੱਟ। ਨਾਲ ਦੁੱਧ ਦਾ ਗਲਾਸ ਪੀਆ ਕਰਾਂਗੇ ਅਤੇ ਆਟੋਮੈਟਿਕ ਸਰੀਰ 'ਚ ਤਾਕਤ ਆਉਂਦੀ ਹੈ ਬੰਦੇ ਦੇ। ਚੈੱਕ ਕਰੋ ਤੁਸੀਂ, ਇੱਦਾਂ ਇਹਨੂੰ ਥਾਲੀ ਦੇ ਵਿੱਚ ਪਾ ਕੇ ਐਨ ਪ੍ਰੋਪਰ ਸ਼ੇਪ ਦੇ ਨਾਲ ਹੱਥ ਦੇ ਨਾਲ ਐਨ ਸਪਰੈਡ ਕਰ ਲੈਣਾ ਇਹਨੂੰ।
ਗਰਮ ਹੈ ਹਾਲੇ ਥੋੜ੍ਹਾ ਜਿਹਾ, ਮੈਂ ਮਤਲਬ ਹਲਕੇ ਹਲਕੇ ਹੱਥ ਲਗਾ ਰਹੀ ਹਾਂ, ਥੋੜ੍ਹਾ ਜਿਹਾ ਮਤਲਬ ਠੰਡਾ ਹੋਊਗਾ ਨਾ, ਪ੍ਰੋਪਰ ਸੈੱਟ ਹੋ ਜਾਣਾ ਇਹਨੇ ਫਿਰ।
ਦੇਖਣ 'ਚ ਵੀ ਯਾਰ ਬਹੁਤ ਸੋਹਣਾ ਲੱਗ ਰਿਹਾ। ਹੱਥ ਪਰੇ ਕਰਿਓ, ਚੈੱਕ ਕਰੋ ਤੁਸੀਂ, ਲੁੱਕ ਦੇਖੋ ਯਾਰ, ਮਤਲਬ ਜਿਹੜੀ ਜਿਹੜੀ ਚੀਜ਼ਾਂ ਵਿੱਚ ਆਪਾਂ ਐਡ ਕੀਤੀਆਂ ਐਨ ਪ੍ਰੋਪਰਲੀ ਆਪਾਂ ਨੂੰ ਦਿਖ ਵੀ ਰਹੀਆਂ ਨੇ। ਅਤੇ ਲਾਸਟ ਜਿਹੜੀ ਫਾਈਨਲ ਲੁੱਕ ਆ ਮਿੱਤਰੋ, ਉਹ ਆ ਗਈ ਉੱਪਰ ਆਪਣਾ ਕੱਟੇ ਹੋਏ ਬਦਾਮ। ਕਿਆ ਬਾਤ ਹੈ, ਚੈੱਕ ਕਰੋ। ਹੁਣ ਆਪਾਂ ਇਹਦੇ ਠੰਡੇ
ਥੋੜ੍ਹੀ ਥੋੜ੍ਹੀ ਉੱਪਰ ਸਪਰੈਡ ਕਰੂੰਗੀ, ਜਿਹੜੇ ਮਤਲਬ ਬਰਫੀ ਦੇ ਨਾਲ ਇਹ ਪ੍ਰੋਪਰ ਉੱਪਰ ਹੋ ਜਾਣਗੇ ਥੋੜ੍ਹੇ ਥੋੜ੍ਹੇ।
ਆਪਣੇ ਘਰੇ ਜ਼ਰੂਰ ਆਪਣੇ ਘਰਦਿਆਂ ਨਾਲ ਸ਼ੇਅਰ ਕਰਿਓ, ਦੱਸਿਓ ਅਤੇ ਘਰੇ ਬਣਾ ਕੇ ਜ਼ਰੂਰ ਖਾਇਓ, ਕਿਉਂਕਿ ਇਹੋ ਜਿਹੀ ਚੀਜ਼ ਜ਼ਰੂਰ ਖਾਣੀ ਚਾਹੀਦੀ ਆ ਜਿਹਦੇ ਨਾਲ ਆਪਣੇ ਸਰੀਰ ਨੂੰ ਹਰ ਇੱਕ ਚੀਜ਼, ਹਰ ਇੱਕ ਤਰ੍ਹਾਂ ਦੀ ਵਿਟਾਮਿਨ, ਕੈਲਸ਼ੀਅਮ, ਫਾਈਬਰ, ਪ੍ਰੋਟੀਨ, ਹਰ ਇੱਕ ਚੀਜ਼ ਮਿਲੇ ਯਾਰ।
ਆਹ ਲਓ ਜੀ
ਹੁਣ ਆਪਾਂ ਨੂੰ ਠੰਡਾ ਹੋਣ ਤੋਂ ਬਾਅਦ ਇਹਦੇ ਕੱਟਾਂਗੇ ਪੀਸ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅੱਗੇ।
ਪੀਸੀ।
ਚੈੱਕ ਕਰੋ ਲੁੱਕ ਮਿੱਤਰੋ। ਦੋ ਘੰਟੇ ਲੱਗ ਜਾਣੇ ਆ, ਅਤੇ ਦੋ ਘੰਟੇ ਦੋ ਘੰਟੇ ਤੱਕ ਇਹਨੂੰ ਆਪਾਂ ਠੰਡਾ ਕਰਾਂਗੇ ਅਤੇ ਪ੍ਰੋਪਰ ਐਨ ਠੰਡਾ ਹੋ ਜਾਏ, ਉਸ ਤੋਂ ਬਾਅਦ ਆਪਾਂ ਇਹਦੇ ਕੱਟ ਕੇ ਪੀਸ ਫਿਰ ਤੁਹਾਨੂੰ ਦਿਖਾਉਂਦੇ ਹਾਂ।
ਰੈਸਟ ਰੱਖੂੰਗੀ ਠੰਡੇ ਕਰਨ ਵਾਸਤੇ।
ਮਿਲਦੇ ਹਾਂ ਮਿੱਤਰੋ। ਅਤੇ ਠੀਕ ਆ ਮਿੱਤਰੋ, ਆਪਾਂ ਲੱਗਿਆ ਵਲੋਗ ਇੱਥੇ ਐਂਡ ਕਰਨ ਆਪਣਾ, ਅਤੇ ਮਿਲਦੇ ਕਿਸੇ ਨਵੇਂ ਵਲੋਗ 'ਚ। Till then bye, take care. ਅਤੇ ਆਪਣੇ ਘਰੇ ਜ਼ਰੂਰ ਇਹ ਰੈਸਪੀ ਸ਼ੇਅਰ ਕਰਿਓ ਆਪਣੇ ਮੰਮੀ ਨਾਲ, ਆਪਣੀ ਫਰੈਂਡਸ, ਫੈਮਿਲੀ, ਜਿੰਨੇ ਵੀ ਰਿਲੇਟਿਵ ਸਾਰਿਆਂ ਨਾਲ ਸ਼ੇਅਰ ਕਰਿਓ, ਕਿਉਂਕਿ ਜੇ ਤੁਸੀਂ ਸ਼ੇਅਰ ਕਰਦੇ ਹੋ ਤਾਂ ਹਰ ਇੱਕ ਬੰਦਾ ਮਤਲਬ ਇਹ ਚੀਜ਼ ਬਣਾ ਕੇ ਖਾਵੇ। ਇਹ ਚੀਜ਼ ਖਾਣ ਦਾ ਫਾਇਦੇ ਹੀ ਫਾਇਦੇ ਨੇ। ਕਿਉਂਕਿ ਮੈਂ ਮੋਸਟਲੀ ਕਾਫੀ ਟਾਈਮ ਤੋਂ ਨਾ, ਜ਼ਿਆਦਾ ਦਿਨ ਯਾਰ ਕਿੰਨੇ, ਮੈਂ ਮੈਨੂੰ ਕੁਛ ਆਈਡੀਆ ਵੀ ਨਹੀਂ, ਪੰਜ ਛੇ ਦਿਨ ਹੋ ਚਲੇ ਮੀਨ ਤੇ ਮੈਂ ਮੈਨੂੰ ਪੰਜ ਛੇ ਦਿਨ ਹੋ ਚੱਲੇ ਯਾਰ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਖੰਘ, ਜ਼ੁਕਾਮ, ਬੁਖਾਰ, ਪੁੱਛੋ ਨਾ।
ਦਵਾਈਆਂ ਵੀ ਪਤਾ ਨਹੀਂ ਕਿੰਨੀਆਂ ਕੁ ਖਾ ਲਈਆਂ।
ਮੈਂ ਕਹਿੰਦਾ ਵੀ ਪਤਾ ਨਹੀਂ ਕਿੰਨੀਆਂ ਕੁ ਦਵਾਈਆਂ ਖਾ ਲਈਆਂ, ਕਿੰਨੀਆਂ ਕੁ ਨਹੀਂ, ਬਟ ਆਰਾਮ ਨਹੀਂ ਆਉਂਦਾ ਪਿਆ। ਤੇ ਇਸ ਕਰਕੇ ਫਿਰ ਮੈਂ ਅੱਜ ਮੰਮੀ ਉਹਨਾਂ ਨੂੰ ਕਿਹਾ, ਤਾਂ ਕਰਕੇ ਇਹਨਾਂ ਨੇ ਫਿਰ ਮੈਨੂੰ ਆਹ ਚੀਜ਼ ਤਿਆਰ ਕਰਕੇ ਦਿੱਤੀ ਹੈ। ਕਹਿੰਦੇ ਹੁਣ ਵੀ ਮੈਂ ਚਾਹ ਪੀ ਕੇ ਹਟਿਆ, ਸੁੰਡ ਵਾਲੀ ਜਵੈਣ ਅਤੇ ਵਿੱਚ ਤੁਲਸੀ ਪਾਈ, ਹੋਰ ਬੜਾ ਕੁਛ ਪਾਇਆ ਸੀਗਾ, ਉਹਦੇ ਨਾਲ ਮੈਨੂੰ ਥੋੜ੍ਹਾ ਫਰਕ ਆ। ਕਿਉਂਕਿ ਇਹ ਚੀਜ਼ਾਂ ਨਾਲ, ਦਵਾਈਆਂ ਨਾਲ ਦਵਾਈ ਛੇਤੀ ਛੇਤੀ ਅਸਰ ਨਹੀਂ ਕਰਦੀ ਅਤੇ ਦਵਾਈਆਂ ਮਤਲਬ ਕਿਤੇ ਨਾ ਕਿਤੇ ਜਾ ਕੇ ਆਪਾਂ ਦਵਾਈ ਜ਼ਿਆਦਾ ਖਾਂਦੇ ਤਾਂ ਵੀ ਸਿਹਤ ਨੂੰ ਖਰਾਬ ਕਰਦੀ ਆ। ਇਸ ਕਰਕੇ ਫਿਰ ਆਪਾਂ ਇਹ ਆਪਣਾ ਜਿਹੜਾ ਦੇਸੀ ਨੁਕਤਾ ਇਹ ਵਰਤ ਰਹੇ ਹਾਂ ਅੱਜ, ਅਤੇ ਆਪਾਂ ਇਹੀ ਰੈਸਪੀ ਤਾਂ ਬਣਾਈ ਆ ਕਿਉਂਕਿ ਅੱਗੇ ਅੱਗੇ ਸਰਦੀਆਂ ਆਉਣਗੀਆਂ, ਸਰਦੀਆਂ ਵਿੱਚ ਵੀ ਇਹ ਬਹੁਤ ਘੈਂਟ ਚੀਜ਼ ਰਹੂਗੀ। ਹਰ ਇੱਕ ਚੀਜ਼ ਆਪਣੀ ਜਿਹੜੀ ਸਰੀਰ ਦੀ ਆਪਾਂ ਨੂੰ ਚਾਹੀਦੀ ਆ, ਉਹ ਚੀਜ਼ਾਂ ਇਹਨਾਂ ਨਾਲ ਪੂਰੀਆਂ ਹੋਣੀਆਂ ਨੇ, ਅਤੇ ਇਸੇ ਕਰਕੇ ਆਪਾਂ ਫਿਰ ਸਪੈਸ਼ਲੀ ਇਹ ਬਣਵਾਈ ਹੈ। ਅਤੇ ਠੀਕ ਹੈ ਮਿੱਤਰੋ, ਮਿਲਦੇ ਕਿਸੇ ਨਵੇਂ ਵਲੋਗ 'ਚ। Till then bye, take care. Video ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਕਿਸੇ ਨਵੇਂ ਵਲੋਗ। ਠੀਕ ਹੈ ਮੀਤ, ਬਾਏ Bye bye.
ਬਾਏ।